ਨਾਮ ਕੀ ਆ ਤੇ ਕਿੰਨੀ ਉਮਰ ਆ?
ਨਾਮ ਜੀ ਗੁਰਜੋਤ ਸਿੰਘ ਜੀ।
ਕਿੰਨੀ ਉਮਰ ਆ ਪੁੱਤ?
ਦਸ ਸਾਲ ਜੀ।
ਗੁਰਜੋਤ, ਕੀ ਹੋਇਆ ਸੀ, ਕਿੱਥੇ ਗਏ ਸੀ ਤੇ ਕੀ ਤੁਹਾਡੇ ਨਾਲ ਹੋਇਆ, ਕੀ ਕਰ ਰਹੇ ਸੀ ਤੁਸੀਂ?
ਅਸੀਂ ਉੱਧਰ ਖੇਡ ਰਹੇ ਸੀ, ਇੱਕ ਘਰ ਸਾਨੂੰ ਮਿਲਿਆ ਜੀ। ਉੱਥੇ ਅਸੀਂ ਅਮਰੂਦ ਤੋੜਨ ਲੱਗੇ, ਅਮਰੂਦ ਕੱਚੇ ਸੀ। ਮੇਰੇ ਦੋਸਤ ਹੋਰੀ ਤੋੜਨ ਲੱਗ ਗਏ, ਮੈਂ ਉੱਧਰ ਸਾਈਕਲ ਹੀ ਚਲਾ ਰਿਹਾ ਸੀ। ਉਨੇ 'ਚ ਉਹਨਾਂ ਦੀ ਬਹੂ ਆ ਗਈ, ਸਾਨੂੰ ਕੁੱਟਣ ਲੱਗ ਗਈ।
ਕਿੰਨਾ ਕੁ ਕੁੱਟਿਆ, ਕਿਹਦੇ ਨਾਲ ਕੁੱਟਿਆ ਤੈਨੂੰ?
ਚ ਚੱਪਲ ਕੱਢ ਗਈ, ਮੇਰੇ ਮੂੰਹ 'ਤੇ ਮਾਰੀ, ਪੈਰ 'ਤੇ ਮਾਰੀ,
ਹੋਰ
ਸਿਰ 'ਤੇ ਮਾਰੀ, ਢੂਹੀ 'ਤੇ ਮਾਰੀ, ਲੱਤਾਂ 'ਤੇ।
ਕਿੰਨਾ ਕੁ ਕੁੱਟਿਆ ਤੈਨੂੰ?
ਬਹੁਤ ਕੁੱਟਿਆ ਜੀ।
ਫਿਰ ਬਾਅਦ 'ਚ ਕੀ ਹੋਇਆ?
ਬਾਅਦ 'ਚ ਮੈਂ ਘਰੇ ਆ ਗਈ।
ਘਰੇ ਆ ਕੇ ਦੱਸਿਆ ਤੈਂ?
ਹਾਂਜੀ।
ਕੀ ਕਿਹਾ ਘਰਦਿਆਂ ਨੇ?
ਮੇਰੇ ਘਰਦੇ ਕਹਿੰਦੇ ਜੀ ਵੀ ਤੂੰ ਮੇਰੇ ਨਾਲ ਚੱਲ। ਮੈਂ ਕਿਹਾ ਮੈਂ ਕਹਤਾ ਵੀ ਮੇਰੇ ਤਾਂ ਤਾਂ ਬਹੁਤ ਕੁੱਟਿਆ ਮੈਂ।
ਸੱਟਾਂ ਫੇਟਾਂ ਪੁੱਤ ਕਿੰਨੀਆਂ ਕੁ ਸੀ, ਤਕਲੀਫ ਕਿੰਨੀ ਕੁ ਹੋਈ, ਦਰਦ ਕਿੰਨਾ ਕੁ ਹੋਇਆ ਬਾਅਦ 'ਚ?
ਬਹੁਤ ਹੋਇਆ ਜੀ।
ਫਿਰ ਕਿੱਥੇ ਲੈ ਕੇ ਗਏ ਤੈਨੂੰ? ਡਾਕਟਰ ਦੇ ਕਿੰਨਾ ਟਾਈਮ ਰਹੇ ਤੁਸੀਂ?
ਦੋ ਮਿੰਟ ਜੀ।
ਨਹੀਂ, ਸੰਗਰੂਰ ਹਸਪੀਟਲ ਕਿੰਨਾ ਟਾਈਮ ਰਿਹਾ ਪੁੱਤ?
ਤਿੰਨ ਦਿਨ ਜੀ।
ਤਿੰਨ ਦਿਨ ਰਿਹਾ?
ਹਾਂਜੀ।
ਡਾਕਟਰ ਨੇ ਕੀ ਇਲਾਜ ਕੀਤਾ ਉੱਥੇ? ਡਾਕਟਰ ਦੇ ਰੱਖਿਆ ਤੁਹਾਨੂੰ?
ਹਾਂਜੀ।
ਸੰਗਰੂਰ ਹਸਪੀਟਲ?
ਹਾਂਜੀ।
ਠੀਕ ਹੈ। ਕੀ ਨਾਮ ਹੈ ਤੁਹਾਡਾ ਜੀ?
ਗੀਤਾ ਦੇਵੀ ਜੀ।
ਕਿਹੜਾ ਪਿੰਡ ਆ ਤੁਹਾਡਾ ਜੀ?
ਬਾਲਦ ਖੁਰਦ ਜੀ।
ਅੱਛਾ, ਕੀ ਘਟਨਾ ਹੋਈ ਆ? ਤੁਹਾਡੇ ਬੱਚੇ ਦੀ ਉਮਰ ਕਿੰਨੀ ਆ, ਕੀ ਨਾਮ ਆ, ਅਸਲ ਸਾਰੀ ਕਹਾਣੀ ਦੱਸ ਦਿਓ ਕੀ ਹੋਇਆ।
ਸਾਡੇ ਬੇਟੇ ਦਾ ਨਾਂ ਗੁਰਜੋਤ ਸਿੰਘ ਹੈ ਜੀ। ਇਹਨਾਂ ਦੀ ਉਮਰ ਦਸ ਸਾਲ ਹੈ ਜੀ। ਇਹ ਅਮਰੂਦ ਲੈਣ ਗਏ ਤੀ ਜੀ। ਦੋ ਤਿੰਨ ਬੱਚੇ ਤੀ ਇਹਨਾਂ ਨਾਲ, ਇਹ ਚਾਰੇ ਪੰਜੇ ਬੱਚੇ ਗਏ ਤੀ। ਮੈਨੂੰ ਨਹੀਂ ਸੀ ਪਤਾ, ਮੈਂ ਕੰਮ ਤੇ ਗਈ ਹੋਈ ਸੀ। ਜਦੋਂ ਮੈਂ ਆਈ ਤਾਂ ਮੇਰੇ ਬੇਟੇ ਨੂੰ ਬਹੁਤ ਕੁੱਟਿਆ ਜੀ। ਜਦੋਂ ਅਸੀਂ ਉਹਨਾਂ ਦੇ ਲਾਂਬਾ ਲੈ ਕੇ ਗਏ ਤਾਂ ਉਹਨਾਂ ਨੇ ਮੈਨੂੰ ਵੀ ਪੁੱਠਾ ਸਿੱਧਾ ਬੋਲਿਆ ਜੀ। ਮੈਨੂੰ ਕਹਿੰਦੇ ਨੇ ਤੁਹਾਡੀ ਕੀ ਔਕਾਤ ਆ, ਤੁਸੀਂ ਤਾਂ ਚੂੜੇ 'ਚ ਮਾਰੋ, ਕੱਪੜੇ ਪਾੜ ਕੇ ਕਹਿੰਦੇ ਥਾਣੇ 'ਚ ਵਗ ਜਾਂਦੇ ਹੋ, ਤੁਹਾਡੀ ਸਾਡੇ ਲਵੇ ਔਕਾਤ ਏ ਕੀ ਆ, ਅਸੀਂ ਤਾਂ ਬਹੁਤ ਜਣੇ ਕੁੱਟਤੇ, ਤੁਸੀਂ ਤਾਂ ਫਿਰ ਵੀ ਕੀ ਹੋ। ਉਹਨਾਂ ਨੇ ਚੱਪਲ ਕੱਢੀ ਮੇਰੇ ਤੇ ਤਾਣ ਲਈ। ਮੈਂ ਕਿਹਾ, ਮੈਂ ਕਿਹਾ ਵੀਰ ਜੀ ਇਹ ਬਹੁਤ ਮਹਿੰਗੀ ਪੈ ਜੂ ਤੁਹਾਨੂੰ ਚੱਪਲ, ਪਰ ਉਹਨਾਂ ਨੇ ਮੇਰੀ ਸੁਣੀ ਨਹੀਂ, ਮੇਰੇ ਪਿੱਛੇ ਆਏ, ਮੈਂ ਉੱਥੋਂ ਵਗ ਗਈ ਵੀ ਇਹ ਵਾਧਾ ਵਾਜੂਗਾ। ਫੇਰ ਵੀ ਉਹਨਾਂ ਨੇ ਆਹੀ ਗੱਲ ਕਹੀ ਆ, ਤੁਸੀਂ ਤਾਂ ਚੂੜੇ 'ਚ ਮਾਰੋ, ਤੁਸੀਂ ਤਾਂ ਚੂੜੇ 'ਚ ਮਾਰੋ, ਤੁਸੀਂ ਸਾਡਾ ਕੀ ਕਰ ਲਓਗੇ, ਤੁਸੀਂ ਤਾਂ ਕੱਪੜੇ ਪਾੜ ਕੇ ਵਗ ਜਾਓਗੇ।
ਥਾਣੇ 'ਚ, ਉੱਥੇ ਵੀ ਅਸੀਂ ਪੈਸੇ ਦੇ ਕੇ ਬੰਦ ਕਰਾ ਦਾਂਗੇ, ਅਸੀਂ ਤਾਂ ਕਤਲ ਵੀ ਕਰ ਦਾਂਗੇ, ਆਹ ਗੱਲਾਂ ਕਹੀਆਂ ਨੇ ਜੀ, ਤੈਨੂੰ ਤਾਂ ਅਸੀਂ ਮਾਰ ਮਰਵਾ ਦਾਂਗੇ।
ਤੁਹਾਡੇ ਬੱਚੇ ਨੂੰ ਕਿਹੜੀ ਚੀਜ਼ ਨਾਲ ਕੁੱਟਿਆ ਉਹਨਾਂ ਨੇ?
ਮੇਰੇ ਬੱਚੇ ਨੂੰ ਜੀ ਨਾਲੇ ਤਾਂ ਚੱਪਲਾਂ ਲਾਈਆਂ ਉਹਦੇ, ਨਾਲੇ ਲੱਤਾਂ ਲਾਈਆਂ ਜੀ, ਦੋਨੇ ਜੀਆਂ ਨੇ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ ਜੀ।
ਫਿਰ ਤੁਸੀਂ ਕਿੱਥੇ ਲੈ ਕੇ ਗਏ ਬੱਚੇ ਨੂੰ?
ਅਸੀਂ ਉੱਥੇ ਹੀ ਪਿੰਡ 'ਚ ਹੀ ਦਿਖਾਇਆ ਤੀ ਜੀ ਡਾਕਟਰ ਦੇ, ਉਹਨਾਂ ਤੋਂ ਇਹਨੂੰ ਫਰਕ ਨਹੀਂ ਪਿਆ ਜੀ। ਉਹਨਾਂ ਨੇ ਦੱਸਿਆ ਵੀ ਬੀ ਪੀ ਜ਼ਿਆਦਾ ਲੋ ਹੋ ਰਿਹਾ ਤੇ ਬੁਖਾਰ ਵੀ ਚੜ੍ਹ ਰਿਹਾ। ਉਹਨਾਂ ਨੇ ਬਹੁਤ ਮਤਲਬ ਕਿ ਗਲੂਕੋਸ ਵਗੈਰਾ ਵੀ ਸਾਨੂੰ ਦੱਸਿਆ ਤੀ, ਪਰ ਅਸੀਂ ਉਰੇ ਲਵਾਇਆ ਨਹੀਂ ਜੀ। ਅਸੀਂ ਤੁਰੰਤ ਪੈਰ ਉੱਥੇ ਲੈ ਗਏ ਜੀ ਭਵਾਨੀਗੜ੍ਹ। ਭਵਾਨੀਗੜ੍ਹ ਗਏ ਅਸੀਂ, ਉਹਨਾਂ ਨੇ ਇੱਕ ਰਾਤ ਸਾਨੂੰ ਰੱਖਿਆ, ਫਿਰ ਸਾਨੂੰ ਅਗਲੇ ਦਿਨ ਰੈਫਰ ਕਰਤੇ ਜੀ। ਅਸੀਂ ਸੰਗਰੂਰ ਵਗ ਗਏ ਜੀ। ਸੰਗਰੂਰ ਵਾਲਿਆਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ ਜੀ। ਰਿਪੋਰਟਾਂ ਅਸੀਂ ਕਰਾਈਆਂ, ਰਿਪੋਰਟਾਂ 'ਚ ਵੀ ਕੁਝ ਨਹੀਂ ਆਇਆ, ਪਰ ਸਾਡਾ ਬੱਚਾ ਹਜੇ ਵੀ ਐਂ ਚੱਕਰ ਆ ਰਹੇ ਨੇ ਜੀ ਉਹਨੂੰ, ਤੇ ਬਾਥਰੂਮ ਵਾਲੀ ਥਾਂ ਤੇ ਵੀ ਉਹਦੇ ਬਹੁਤ ਲੱਤਾਂ ਮਾਰੀਆਂ ਨੇ ਜੀ ਉਹਦੇ। ਜਦੋਂ ਉਹ ਬਾਥਰੂਮ ਕਰਦਾ ਜੀ, ਉਦੋਂ ਉਹਦੇ ਪੇਟ 'ਚ ਪੇਨ ਹੁੰਦੀ ਹੈ ਜੀ, ਬਹੁਤ ਜ਼ਿਆਦਾ ਦਰਦ ਹੈ ਜੀ ਉਹਨੂੰ। ਸਾਡਾ ਕੋਈ ਹੱਲ ਕੀਤਾ ਜਾਵੇ।
ਸੰਗਰੂਰ ਹਸਪੀਟਲ 'ਚ ਕਿੰਨੇ ਟਾਈਮ ਰਹੇ ਹੋ ਤੁਸੀਂ?
ਅਸੀਂ ਤਿੰਨ ਦਿਨ ਰਹੇ ਹਾਂ ਜੀ ਸ- ਸੰਗਰੂਰ, ਤੀਜੇ ਦਿਨ ਸਾਨੂੰ ਛੁੱਟੀ ਦੇਤੀ ਤੀ ਜੀ।
ਪੁਲਿਸ ਦੇ ਕੋਲੇ ਕੰਪਲੇਂਟ ਕੀਤੀ ਆ?
ਫਿਰ ਅਸੀਂ ਛੁੱਟੀ ਤੋਂ ਬਾਅਦ ਪੁਲਿਸ ਕੋਲੇ ਵੀ ਗਏ ਤੀ ਜੀ।
ਹਾਂ।
ਸਾਡੇ ਬਿਆਨ ਲਿੱਤੇ ਜੀ, ਸਾਡੇ ਬੱਚੇ ਦੇ ਬਿਆਨ ਲਿੱਤੇ, ਪਰ ਸਾਨੂੰ ਉੱਥੋਂ ਕੋਈ ਉਮੀਦ ਨਹੀਂ ਲੱਗਦੀ ਜੀ ਵੀ ਸਾਡਾ ਕੋਈ ਹੱਲ ਹੋਊਗਾ।
ਉਹ ਦੂਜੇ ਆਂ ਦੇ ਉੱਪਰ ਕੋਈ ਐਕਸ਼ਨ ਕੀਤਾ ਪੁਲਿਸ ਨੇ?
ਨਹੀਂ ਜੀ, ਉਹਨਾਂ ਉੱਪਰ ਕੋਈ ਐਕਸ਼ਨ ਨਹੀਂ ਕੀਤਾ ਜੀ ਹਜੇ।
ਹੁਣ ਜੇ ਨਹੀਂ ਹੱਲ ਹੁੰਦਾ, ਫਿਰ ਕੀ ਕਰੋਗੇ ਤੁਸੀਂ?
ਆ ਸਾਡੀ ਤਾਂ ਤੁਹਾਡੇ ਅੱਗੇ ਅਪੀਲ ਆ ਜੀ ਵੀ ਸਾਡਾ ਕੋਈ ਹੱਲ ਕਰੋ।
ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਜੀ, son of Sukhdev Singh ji. ਮੇਰਾ ਪਿੰਡ ਸੋਢੀਵਾਲ ਦਾ ਜੀ।
ਹਮ, ਅਸਲ ਕੀ ਘਟਨਾ ਹੋਈ ਸੀ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ, ਕਿੱਥੇ ਸੀ, ਸਾਰੀ ਕਹਾਣੀ ਦੱਸੋ।
ਮੈਂ ਜੀ ਕੰਮ ਤੋਂ ਆਇਆ ਸੀਗਾ ਜੀ, ਸ਼ਾਮ ਦਾ ਟਾਈਮ ਸੀ, ਸਾਢੇ ਕੁ ਛੇ ਵਜੇ ਦਾ ਟਾਈਮ ਸੀਗਾ। ਜਦੋਂ ਮੈਂ ਕੰਮ 'ਤੇ ਆਇਆ ਸੀਗਾ ਜੀ, ਉਦੋਂ ਬਾਅਦ 'ਚ ਮੇਰੇ ਬੱਚੇ ਨੂੰ ਐਂ ਤੈਂ ਕਰਕੇ ਵੀ ਗੱਲ ਹੋ ਗਈ ਵੀ ਥੱਪੜ ਲਾਏ ਨੇ, ਠੀਕ ਹੈ ਜੀ। ਜਦੋਂ ਮੈਂ ਉਹਨਾਂ ਦੇ ਘਰੇ ਲਾਂਭਾ ਦੇਣ ਗਿਆ ਗਾ, ਠੀਕ ਹੈ ਜੀ, ਉਦੋਂ ਬਾਅਦ 'ਚ ਕਹਿੰਦੀ ਉਹਦੀ ਘਰ ਵਾਲੀ ਮੇਰੇ ਕਨੀ ਆਈ, ਕਹਿੰਦੀ ਮੈਂ ਮਾਰਿਆ, ਸ਼ੇਰ ਵਾਂਗੂ ਆਈ ਮੇਰੇ ਕਨੀ, ਠੀਕ ਹੈ ਜੀ। ਅਤੇ ਉਦੋਂ ਬਾਅਦ 'ਚ ਮੈਂ ਉੱਥੇ ਠੰਡਾ ਹੋ ਗਿਆ ਜੀ, ਠੀਕ ਆ। ਮੈਂ ਬੱਚੇ ਨੂੰ ਸਮਝਾਉਣ ਲੱਗ ਗਿਆ, ਇੰਨੇ ਚੱਕ ਕੇ ਮੈਂ ਘਰੇ ਆ ਗਿਆ ਜੀ, ਠੀਕ ਹੈ ਜੀ। ਅਤੇ ਉਦੋਂ ਬਾਅਦ 'ਚ ਪਤਾ ਲੱਗਿਆ ਮੈਨੂੰ ਵੀ ਉਹਦੇ ਘਰ ਵਾਲੇ ਨੇ ਵੀ ਮੈਨੂੰ ਕੁ ਉਹਨੇ ਇਹਦੇ ਮ ਥੱਪੜ ਲਾਏ ਜੀ, ਕੁੱਤੇ ਵਾਂਗੂ ਘੜੀਸਿਆ ਕਹਿੰਦੇ, ਜਿਹੜੇ ਲੋਕ ਉੱਥੇ ਦੱਸ ਰਹੇ ਨੇ ਜੀ, ਠੀਕ ਆ, ਵੀ ਮਾਰਨ ਵਾਂਗੂ ਕਰਕੇ ਦੀ ਜਿਹੜੇ ਲੋਕਾਂ ਨੇ ਛੁਡਾਇਆ ਅਤੇ ਉਹਨਾਂ ਨੂੰ ਵੀ ਪੈਣ ਲੱਗ ਗਿਆ ਜੀ ਵੀ ਮੈਂ ਇਹਨੂੰ ਮਾਰ ਦੂੰਗਾ। ਉਹ ਜਦੋਂ ਉਹਦੇ ਕਨੀ ਗੈਲ ਪਿਆ, ਉਹਨੇ ਤਾਂ ਛੱਡੇ ਜੀ, ਨਹੀਂ ਮੇਰੇ ਮੁੰਡੇ ਨੂੰ ਉੱਥੇ ਹੀ ਮਾਰ ਦਿੰਦਾ। ਮੈਂ ਤਾਂ ਪ੍ਰਾ ਪ੍ਰਸ਼ਾਸਨ ਕੰਨੀ ਇਹੀ ਉਮੀਦ ਹੈ ਜੀ, ਪੁਲਿਸ ਕੰਨੀ ਵੀ ਛੇਤੀ ਛੇਤੀ ਕਾਰਵਾਈ ਹੋਵੇ, ਪਰਚਾ ਸਿੱਧਾ ਪਰਚਾ ਹੋਵੇ।
ਤਕਲੀਫ ਕਿੰਨੀ ਕੁ ਹੁੰਦੀ ਹੈ ਜਦੋਂ ਤੁਹਾਨੂੰ ਪਤਾ ਲੱਗਦਾ ਤੁਹਾਡੇ ਬੱਚੇ ਨੂੰ ਇੰਨੇ ਬੁਰੇ ਤਰੀਕੇ ਨਾਲ ਕੁੱਟਿਆ ਮਾਰਿਆ?
ਤਕਲੀਫ ਤਾਂ ਜੀ ਪੁੱਛੋ ਨਾ ਕੁਛ ਜੀ।
ਮੈਨੂੰ ਪਤਾ ਹੀ ਮੈਂ ਕਿੰਨਾ ਤੇ ਔਖਾ ਹੋਇਆ। ਮੈਨੂੰ ਚੱਕਾ ਕਿ ਮੈਂ ਉੱਥੇ ਹਸਪੀਟਲ 'ਚ ਜਾਵਾਂ, ਕਿ ਮੈਂ ਦਵਾਈਆਂ ਲਿਆਵਾਂ, ਕੋਈ ਮੇਰੇ ਲਾਵੇ ਨਹੀਂ ਖੜਾ ਜੀ ਉੱਥੇ।
ਕਹਿੰਦੇ ਚੱਪਲਾਂ ਨਾਲ ਕੁੱਟਿਆ ਗਿਆ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਚਲੋ ਠੀਕ ਹੈ, ਕੁੱਟਿਆ ਦੀ ਬਹੁਤ ਬਹੁਤ ਬੇਰਹਿਮੀ ਕੁੱਟਿਆ ਨਾ ਮੇਰਾ ਬੱਚਾ, ਮੈਥੋਂ ਸਹਿਣ ਵੀ ਨਹੀਂ ਹੋਇਆ ਹੈਗਾ। ਫਿਰ ਉਦੋਂ ਬਾਅਦ 'ਚ ਮੈਨੂੰ ਲੈ ਕੇ ਵੀ ਆਇਆ ਵੀ ਚੱਲ ਬਈ ਠੀਕ ਹੈ ਜੀ, ਮੈਨੂੰ ਸਮਝਾ ਦਿੰਦਾ ਇਹਨੂੰ ਬੱਚੇ ਨੂੰ, ਉੱਥੇ ਰੋਕ ਕੇ ਵੀ ਖੜਾ ਕੇ ਰੋਕ ਕੇ ਬਿਠਾ ਕੇ ਦੋ ਥੱਪੜ ਮਾਰ ਦਿੰਦਾ, ਤਿੰਨ ਮਾਰ ਲੈਂਦਾ, ਮੈਨੂੰ ਫੋਨ ਕਰ ਲੈਂਦਾ, ਮੈਨੂੰ ਬੁਲਾਉਂਦਾ, ਠੀਕ ਹੈ ਨਾ, ਮੈਨੂੰ ਦੱਸਦਾ ਵੀ ਐਂ ਤੇ ਐਂ ਕਰਕੇ ਇਹਨੇ ਉਹ ਕਿਹਾ ਮੈਨੂੰ ਅਮਰੂਦ ਤੋੜ ਦੇ, ਕੀ ਭੈਣ ਦਾ ਅਮਰੂਦ ਦੇ ਤੇ ਮੇਰੇ ਬੱਚੇ ਨੂੰ ਜੇ ਕੱਲ੍ਹ ਨੂੰ ਕੁਛ ਹੋਰ ਹੋ ਜਾਂਦਾ, ਮੈਂ ਤਾਂ ਸਾਰੀ ਉਮਰ ਇਹਨੂੰ ਚੱਕੀ ਫਿਰੀ ਜਾਂਦਾ, ਮੈਂ ਕੰਮ 'ਤੇ ਜਾਵਾਂਗਾ ਇਹਨੂੰ ਚੱਕਦਾ ਮੈਂ।
ਹੁਣ ਵੀ ਦਿੱਕਤ ਆ ਰਹੀ ਹੈ ਬੱਚੇ ਨੂੰ?
ਇਹ ਜਦੋਂ ਬਾਥਰੂਮ ਕਰਦਾ ਤੇ ਪੇਡੂ 'ਚ ਤਕਲੀਫ ਹੁੰਦੀ ਹੈ ਜੀ।
ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਇੰਨੀ ਛੋਟੀ ਚੀਜ਼ ਦੇ ਲਈ ਐਡਾ ਵੱਡਾ ਐਕਸ਼ਨ ਕੀਤਾ ਉਹਨਾਂ ਨੇ?
ਬਹੁਤ ਮਾੜੀ ਘਟਨਾ ਕਰੀ ਹੈ ਜੀ ਉਹਨਾਂ ਨੇ। ਇੰਨੀ ਤਾਂ ਕਿਸੇ ਨਾਲ ਨਾ ਹੋਵੇ ਜੀ, ਦੁਸ਼ਮਣ ਨਾਲ ਨਾ ਹੋਵੇ ਜੀ, ਜਿਵੇਂ ਮੇਰੇ ਬੱਚੇ ਨਾਲ ਹੋਈ ਹੈ। ਹਜੇ ਕਹਿੰਦੇ ਵੀ ਭਾਈ ਅਸੀਂ ਤਕੜੇ ਹਾਂ ਵੀ ਤੁਹਾਡੇ ਤੇ ਉਲਟ ਪਰਚਾ ਪਾਵਾਂਗੇ।
ਹੁਣ ਅੱਗੇ ਅਗਰ ਨਹੀਂ ਤੁਹਾਡੀ ਹੁੰਦੀ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਣਾ?
ਅਗਲਾ ਮੈਂ ਤਾਂ ਥਾਣੇ ਮੂਹਰੇ ਜਾ ਕੇ ਬੈਠੂੰਗਾ ਧਰਨਾ ਲਾ ਕੇ ਜੀ, ਜਿਹੜਾ ਕੁਛ ਹੋਊਗਾ ਮੈਂ ਤਾਂ ਉੱਥੇ ਹੀ ਮਰੂੰਗਾ, ਜ਼ਿੰਮੇਵਾਰ ਇਹੀ ਹੋਣਗੇ।
ਕੀ ਨਾਮ ਆ ਤੁਹਾਡਾ, ਅਹੁਦਾ ਕੀ ਆ?
ਦਰਸ਼ਨ ਸਿੰਘ ਨਾਮ ਹੈ ਜੀ। ਸਰਪੰਚ ਮੇਰੇ ਸਰਪੰਚ ਨੇ ਮੇਰੇ ਘਰ ਵਾਲੀ ਆ, ਮੈਂ ਉਹਦੇ ਘਰ ਵਾਲਾ ਉਹ ਹਾਂ ਜੀ।
ਠੀਕ ਹੈ, ਤੇ ਕੀ ਘਟਨਾ ਹੋਈ ਆ ਦੱਸੋ।
ਹਾਂ ਘਟਨਾ ਜੀ, ਇਹਦੇ ਇਹਦੀ ਮਾਂ ਗਈ ਸੀ ਜੀ ਮੇਰੇ ਵੀ ਅੱਠ ਵਜੇ, ਸੱਤ ਸੱਤ ਲਾ ਲਓ, ਅੱਠ ਲਾ ਲਓ ਜੀ, ਕਿਹੜਾ ਟਾਈਮ ਹੁੰਦਾ। ਇਹ ਕਹਿੰਦੇ ਵੀ ਮੁੰਡਾ ਕੁੱਟਿਆ। ਮੈਂ ਕਿਹਾ ਕੋਈ ਨਾ ਭਾਈ, ਆਪਾਂ ਤੜਕੇ ਬੁਲਾਵਾਂਗੇ ਪਰੇ ਪੰਚਾਇਤ 'ਚ ਉਹਨੂੰ, ਵੀ ਆਪਾਂ ਕਹਾਂਗੇ ਵੀ ਤੈਂ ਕਾਹਤੋਂ ਕੁੱਟਿਆ। ਉਦੋਂ ਬਾਅਦ ਜੀ ਘੰਟੇ ਬਾਅਦ ਫਿਰ ਗਈ, ਕਹਿੰਦੀ ਚਾਚਾ ਜੀ ਉਹਨਾਂ ਸਾਈ ਆ ਗਈ ਖੂਨ ਦੀ। ਮੈਂ ਕਿਹਾ ਪੁੱਤ ਇਹਨੂੰ ਐਂ ਕਰੋ ਤੁਸੀਂ, ਇਹਨੂੰ ਭਾਈ ਭਰਤੀ ਕਰ ਲਓ, ਕਿਤੇ ਬੱਚਾ ਗਮ ਨਾ ਜਾਵੇ। ਇਹਨਾਂ ਨੇ ਚੱਕਿਆ ਜੀ, ਭਰਤੀ ਕਰ ਲਿਆ। ਉੱਥੇ ਚਾਰ ਪੈਰ ਰਹੇ। ਚਾਰ ਪੈਰਾਂ ਤੋਂ ਬਾਅਦ ਇਹ ਉੱਥੋਂ ਰੈਫਲ ਕਰਤਾ ਜੀ ਸੰਗਰੂਰ ਬਾਗੇ। ਮੈਂ ਜੇ ਆਖਾਂ ਵੀ ਮੈਂ ਕੋਈ ਇਹਨਾਂ ਲਵੇ ਨਹੀਂ ਗਿਆ, ਇਹਨਾਂ ਨੇ ਕੋਈ ਪੁਲਿਸ ਵਾਲਿਆਂ ਨੇ ਕਾਰਵਾਈ ਨਹੀਂ ਕਰੀ। ਇਹਨਾਂ ਨੇ ਇਹ ਕਹਿੰਦੇ ਨੇ, ਇਹ ਪ- ਕਹਿਣ ਲੱਗੇ ਵੀ ਪੁਲਿਸ ਤਾਂ ਸਾਨੂੰ ਪਰਚਾ ਦੇਊਗੀ ਮੁੰਡੇ ਦੇ ਮੁੰਡੇ ਦਾ, ਤਾਂ ਅਸੀਂ ਕਾਰਵਾਈ ਕਰਾਂਗੇ।
ਮੈਨੂੰ ਅਹ, ਸਰਪੰਚ ਹੋਣ ਦੇ ਨਾਤੇ ਤੁਸੀਂ ਜਦੋਂ ਉਹ ਕੁੱਟਣ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਸਾਨੂੰ ਤਾਂ ਕਹਿ- ਕਹਿੰਦਾ ਜੀ ਇਹ ਸਰਪੰਚ ਵੀ ਫਿਰਦੇ ਨੇ, ਕਹਿੰਦਾ ਸਾਡੇ ਘਰੇ ਆਏ, ਮੈਂ ਨਹੀਂ ਜਾਂਦੇ ਘਰੇ। ਉਹ ਵੀ ਸਾਨੂੰ ਚੌਂਕੀਦਾਰ ਨੇ ਦੱਸਿਆ ਜੀ ਘਰੇ ਆ ਕੇ। ਅਸੀਂ ਉਹਨਾਂ ਦੇ ਸਾਹਮਣੇ ਵੀ ਨਹੀਂ ਹੋਏ। ਉਹ ਤਾਂ ਐਂ ਸੀ ਵੀ ਚੱਲ ਤੜਕੇ ਨਾਲ ਸਮਝੌਤਾ ਕਰ ਦਾਂਗੇ, ਚੱਲ ਕੋਈ ਗੱਲ ਨਹੀਂ।
ਠੀਕ ਹੈ।
ਉਹਨੇ ਇਹੀ ਚੌਂਕੀਦਾਰ ਕਹਿੰਦਾ ਵੀ ਮੈਨੂੰ ਤਾਂ ਆਹ ਚੀਜ਼ ਦਾ ਜਵਾਬ ਦਿੱਤਾ ਵੀ ਉਹੀ ਆ ਜਾਵੇ, ਅਸੀਂ ਨਹੀਂ ਜਾਂਦੇ।
ਸਰ, ਇੱਕ ਬਾਲਦ ਖੁਰਦ ਦਾ ਮਾਮਲਾ ਹੈ ਜੀ, ਬੱਚੇ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਤੇ
ਹਾਂ, ਉਸ ਸੰਬੰਧੀ ਸਾਡੇ ਕੋਲ ਇੱਕ ਐਮ ਐਲ ਆਰ ਆਈ ਸੀ। ਮੇਰੇ ਐਸਆਈ ਸੁਰੇਸ਼ ਕੁਮਾਰ ਵੱਲੋਂ ਕੱਲ੍ਹ ਉਹਦਾ ਬਿਆਨ ਲਿਖ ਕੇ ਉਹਦਾ ਡੀ ਡੀ ਆਰ ਪਾਇਆ ਗਿਆ। ਸਿੰਪਲ ਸੱਟਾਂ ਨੇ ਡਾਕਟਰ ਦੀ ਰਿਪੋਰਟ ਮੁਤਾਬਕ, ਠੀਕ ਹੈ। ਉਹਦੀ ਜੋ ਵੀ ਬਣਦੀ ਕਾਨੂੰਨੀ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਤੇ ਸਰ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਔਰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ ਬੱਚੇ ਦੀ, ਹਸਪੀਟਲ 'ਚ ਰੱਖਣਾ ਪਿਆ। ਤੇ ਕਿਵੇਂ ਦੇ?
ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ, ਠੀਕ ਹੈ ਨਾ। ਪਿੰਡ ਦੇ ਵਿੱਚੋਂ ਪੜਤਾਲ ਕਰਦੇ ਹਾਂ। ਬਾਕੀ ਜੇ ਕੋਈ ਇਹੋ ਜਿਹੀ ਕੋਈ ਗੱਲ ਹੋਊਗੀ ਤਾਂ ਜ਼ਰੂਰ ਸਾਹਮਣੇ ਆਊਗੀ, ਪਰ ਫਿਲਹਾਲ ਜਿਹੜੀ ਗੱਲ ਹਾਲੇ ਇੱਕ ਵਾਰ ਬੱਚੇ ਦੇ ਬਿਆਨ 'ਤੇ ਔਰ ਇਹੋ ਜਿਹੀ ਕੋਈ ਉਹਨਾਂ ਦੇ ਹਾਲੇ ਬਿਆਨ ਦੇ ਵਿੱਚ ਇਹੋ ਜਿਹਾ ਮੈਂਸ਼ਨ ਨਹੀਂ ਹੋਈ ਗੱਲ, ਠੀਕ ਹੈ। ਅਤੇ ਬਾਕੀ ਰਹੀ ਜੋ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ।